ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਵਿੰਦਰ ਸਿੰਘ ਖਾਲਸਾ ਆਲ ਇੰਡੀਆ ਸਿੱਖ ਸਤਕਾਰ ਕਮੇਟੀ ਗੁਰੂ ਘਰ ਤਿਲਕ ਨਗਰ ਸੁੰਦਰ ਨਗਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ ਜਿਹੜੀ ਬਹੁਤ ਹੀ ਨਿੰਦਕਯੋਗ ਆ ਉਸ ਸੰਬੰਧ ਵਿੱਚ ਜਦੋਂ ਆ ਕੇ ਉਥੋਂ ਦਾ ਮਾਹੌਲ ਚਾਲ ਦੇਖਿਆ ਉਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ ਤਕਰੀਬਨ بڑے ਗੁਰੂ ਘਰਾਂ 'ਚ ਸੇਵਾ ਕੀਤੀਆਂ ਦੇਖਿਆ ਵੀ ਉਥੋਂ ਦਾ ਹਾਲ ਚਾਲ ਪਰ ਕਈ ਜਿੱਦਾਂ ਕਹਿ ਲਓ ਗਰੰਤੀ ਸਿੰਘਾਂ ਨੂੰ ਕੋਈ 8 ਦਿੰਦਾ ਕੋਈ 10 ਦਿੰਦਾ ਇਹਨੂੰ 12000 ਰੁਪਏ ਸਰਪ ਜੀ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ ਰੈਸ਼ ਵਧੀਆ ਏਸੀ ਲੱਗਾ ਹਰ ਚੀਜ਼ ਦੀ ਫੈਸਿਲਿਟੀ ਨੂੰ ਮਿਲ ਰਹੀ ਸੀ ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਵੰਛਾ ਸੀ ਔਰ ਜਦੋਂ ਪਤਾ ਕੀਤਾ ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ ਇੱਕ ਤੇ ਹੁੰਦਾ ਨਾ ਤਨਖਾਹ ਦੇ ਕੇ ਗ੍ਰਾਂਤੀ ਨੂੰ ਹੱਥ ਜੋੜ ਤੇ ਉਹਨੂੰ ਦੋ ਤਿੰਨ ਘਰ ਗੁਰੂ ਘਰਾਂ 'ਚੋਂ ਧੱਕੇ ਮਾਰ ਕੇ ਕੱਢਿਆ ਗਿਆ ਯਾਦ ਦਿਓ ਫੇ ਜਾ ਮੈਨੂੰ ਪੱਕੇ ਰਹਿਣ ਦਿਓ ਸੋ ਉਹੀ ਵੰਛਾ ਉਹਨੇ ਇਸ ਗੁਰੂ ਘਰ 'ਚ ਰੱਖਿਆ ਕੇ ਜਿਸ ਦਿਨ ਉਹਦਾ ਜਾਣ ਦਾ ਦਿਨ ਸੀ ਅਖੀਰਲਾ ਉਹਨੇ ਅੰਮ੍ਰਿਤਸਰ ਲੈ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਤੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਲਡ ਕਰ ਦਿੱਤੀ। ਉਹ ਵੀਡੀਓ ਦੇ ਸਬੰਧ ਵਿੱਚ ਜਦੋਂ ਆ ਕੇ ਪੁੱਛ ਪੜਤਾਲ ਸਾਰੀ ਖੂਕ ਕੀਤੀ ਉਹਦੇ ਜੀ ਗਰੰਟੀ ਜਿੰਗ ਦੋਸ਼ੀ ਪਾਇਆ ਗਿਆ ਜੀ। ਇਹ ਪਹਿਲਾ ਤੁਸੀਂ ਪੰਜੋ ਖਾਲਸਾ ਮੈਂ ਗਰੰਤੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ ਕਿੱਥੋਂ ਕਿੱਥੋਂ ਇਹਨੇ ਕਿਰੇ ਕਿਰੇ ਮਾੜੇ ਕਰਮ ਕੀਤੇ ਆ ਪੂਰਾ ਵੇਰਵਾ ਲੈ ਕੇ ਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾ ਜੀ ਤੇ ਮੈਨੂੰ ਪੂਰਾ ਭਰੋਸਾ ਆ ਮੈਨੂੰ ਕਾਲ ਤਖਤ ਸਾਹਿਬ ਤੋਂ ਪੂਰਾ ਇਨਸਾਫ ਮਿਲੇਗਾ ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ ਜਿਹੜਾ ਦੋਸ਼ੀ ਪਾਇਆ ਜਾਏਗਾ ਉਹਦੇ ਤੇ ਬੰਦੀ ਕਾਰਵਾਈ ਕਰਾਂਗੇ ਅੱਜ ਪੂਰੀ ਕਮੇਟੀ ਆਈ ਏ ਉਸ ਗੁਰੂ ਘਰ ਦੀ ਸੰਗਤ ਵੀ ਨਾਲ ਆਈ ਆ ਜੀ ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ 30-35 ਬੀਬੀਆਂ ਐਸੀਆਂ ਜਿਹੜੀਆਂ ਦਿੱਲੀ ਆ ਕੇ ਨਿਤਨੇਮ ਕਰਦੀਆਂ ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ ਉੱਥੇ ਗੁੜਕੇ ਸਾਹਿਬ ਵੀ ਪਏ ਆ ਉੱਥੋਂ ਬੀਬੀਆਂ ਗੁੜਕਾ ਸਾਹਿਬ ਲੈ ਕੇ ਦਿੱਲੀ ਨਿਤਨੇਮ ਕਰਦੀਆਂ ਆ ਔਰ 1 ਮਹੀਨਾ ਗਰੰਤੀ ਸਿੰਘ ਨੂੰ ਸੇਵਾ ਕਰਦੇ ਹੋਗੇ ਸੀ ਇਨੂੰ ਉਸੇ ਦਿਨ ਹੀ ਉਹ ਪੋਤੀਆਂ ਦੇ ਉੱਪਰ ਮਿੱਟੀ ਕਿੱਦਾਂ ਨਜ਼ਰ ਆ ਗਈ ਮੈਂ ਤੇ ਇਸ ਗੱਲ ਦਾ ਪੁੱਛਣਾ ਚਾਹਨਾ ਜਾਣਦੇ ਸਮੇਂ ਤੈਨੂੰ ਮਿੱਟੀ ਨਜ਼ਰ ਆਈ ਲੱਗਦਾ ਨਹੀਂ ਗ੍ਰੰਥੀ ਸਿੰਘ ਨੂੰ ਰੱਖਣ ਤੋਂ ਪਹਿਲਾਂ ਪ੍ਰੋਪਰ ਸ਼ਾਨਮੀਨ ਕਰਨੀ ਬਾਬਾ ਜੀ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਧਾੜਨਾ ਕੀਤੀ ਹੈ ਔਰ ਤੁਹਾਡੇ ਮਾਧਿਅ ਰਾਈ ਇੱਕ ਬੇਨਤੀ ਕਰਨਾ ਚਾਹਨਾ ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗ੍ਰੰਥੀ ਸਿੰਘ ਨੂੰ ਲੈ ਕੇ ਆਉਂਦੇ ਹੋ ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਗੈਦਾ ਉਹਦਾ ਨਿਤਨੇਮ ਦਾ ਹੋਣਾ ਚਾਹੀਦਾ ਮੇਰਾ ਨਾਮ ਸਿਮਰਨਦੀਪ कौर ਹੈ ਅਸੀਂ ਸੁੰਦਰ ਨਗਰ ਤਿਰਕਨਗਰ ਗੁਰਦੁਆਰੇ ਮਥਾ ਮਥੇ ਦੀ ਸੇਵਾਦਾਰ ਅਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਆਉਣੇ ਆ ਗੁਟਕਾ ਸਭ ਲੈਣੇ ਆ ਤੇ ਉੱਥੇ ਤਕਰੀਬਨ 2-3 ਘੰਟੇ ਰਹਿਣੇ ਆ ਸਾਰੀ ਸਾਫ ਸਵਾਈ ਦੇਖਭਾਲ ਕਰਕੇ ਫਿਰ ਘਰ ਨੂੰ ਜਾਈਦਾ ਹੈ ਸਰਕਾਰ ਕੋਲ ਤੇ ਵਧੀਆ ਚੱਲਦਾ ਸੀ ਤੇ ਜਦੋਂ ਦੇ ਪਾਰਟੀ ਸਾਹਿਬ ਆਏ ਆ ਉਦੋਂ ਦੇ ਮਤਲਬ ਕਿ ਇੱਕਦਮ ਹੀ ਹਾਲਾਤ ਬਿਲਕੁਲ ਖਰਾਬ ਜੇ ਹੋ ਗਏ ਆ ਗੁਰਦੁਆਰੇ ਵੀ ਸੰਗਤ ਵੀ ਬਹੁਤ ਘਟ ਗਈ ਆ ਆਉਂਦੇ ਨਹੀਂ ਆ ਜੇ ਉਹਨਾਂ ਨੂੰ ਕੀਰਤਨ ਵੀ ਨਹੀਂ ਕਰਦੇ ਨਾ ਹੀ ਕਥਾ ਕਰਦੇ ਆ ਕਥਾ ਜੇ ਕਰਦੇ ਆ ਤੇ ਉਹ ਦੁਨਿਆਵੀ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਮਤਲਬ ਬੜੀ ਵਾਰ ਸਮਝਾਇਆ ਕਿ ਨਹੀਂ ਬਾਬਾ ਜੀ ਤੁਸੀਂ ਕੋਈ ਸਾਨੂੰ ਸਾਖੀ ਸੁਣਾਇਆ ਕਰੋ ਕੋਈ ਜਿੱਦਾਂ ਹਕਮਨਾਮਾ ਸਾਹਿਬ ਦੇ ਕਥਾ ਕਰਿਆ ਕਰੋ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਜਾਂ ਹੋਰ ਵੀ ਬਾਕੀ ਸਮਝਾ ਸਕੀਏ ਆ ਸਕੀਏ ਗੁਰੂ ਘਰ ਨਾਲ ਜੁੜ ਸਕੀਏ ਪਰ ਨਹੀਂ ਉਹਨਾਂ ਨੇ ਸਭ ਨੂੰ ਇਹਦਾ ਵੀ ਵਿਰੋਧ ਕੀਤਾ ਕਿ ਤੁਸੀਂ ਜ਼ਿਆਦਾ ਸਿਆਣੇ ਹੋ ਜਾਂ ਅਸੀਂ ਮਤਲਬ ਮੈਂ ਇਦਾਂ ਉਦਾਂ ਮਤਲਬ ਮੈਂ ਬਹੁਤ ਸਿਆਣਾ ਹਾਂ ਜਿਵੇਂ ਮੈਂ ਬੋਲਦਾ ਮੈਂ ਠੀਕ ਬੋਲਦਾ ਹਾਂ ਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਪੂਰੀ ਸੰਗਤ ਸੰਗਤ ਨੇ ਕਿਸੇ ਕਿਸੇ ਵੀ ਸੰਗਤ ਦੇ ਮਤਲਬ ਗੱਲ ਨਹੀਂ ਉਹਨਾਂ ਨੇ ਸੁਣੀ ਕਿਸੇ ਦੀ ਤੇ ਆਪਣੀਆਂ ਮਤਲਬ دنیਵੀ ਗੱਲਾਂ 'ਚ ਰਹੇ ਤੇ ਸਗੋਂ ਉਹਦਾ ਵਿਰੋਧ ਹੀ ਕਰਦੇ ਰਹੇ ਤੇ ਅਸੀਂ ਇਸ ਕਰਕੇ ਹੁਣ ਇੱਥੇ ਆਏ ਆ ਕਿ ਸਾਨੂੰ ਇਹਨਾਂ ਮਤਲਬ ਕੋਈ ਚੰਗਾ ਮਤਲਬ ਪਾਠੀ ਸੰਗਰੰਤੀ ਮਿਲੇ ਜੋ ਕਿ ਸਾਨੂੰ ਇਹਨਾਂ ਆਪਣੇ ਸਿੱਖਿਆ ਦੇ ਸਾਨੂੰ ਗੁਰੂ ਘਰ ਨਾਲ ਜੋੜੇ ਤਾਂ ਸਾਨੂੰ ਕੀਰਤਨ ਆਪਣਾ ਪਾਠ ਸਾਰਾ ਮਤਲਬ ਕਿ ਸਾਖੀਆਂ ਵਗੈਰਾ ਜੋ ਵੀ ਅਸੀਂ ਗੁਰੂ ਘਰ ਨਾਲ ਜੁੜਿਆ ਤੇ ਅਸੀਂ ਆਈਏ ਸਾਨੂੰ ਬਹੁਤ ਆਸ਼ਵਾਸਨ ਮਿਲਿਆ ਸਾਨੂੰ ਕਿ ਮਤਲਬ ਕਿਹਾ ਉਹਨਾਂ ਨੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਮਤਲਬ ਇਥੋਂ ਕੱਢਾਂਗੇ ਹਾਂਜੀ ਮਾਈਕ ਬਜੀਤ ਖਾਲਸਾ ਮਾਈਕ ਜੀ ਕੀ ਹਾਲ ਹੈ